ਸੜੀ ਦੁਕਾਨ ਨੇ ਪ੍ਰਣਾਬੀਰ ਫਰੀ ਪਰਸਿਟਿਜ ਐ ਸੱਕਰਤਾਰ ਸਿੰਘ ਮਿੰਦਰ ਸਿੰਘ ਜੁਵੈਲਰ ਦੇ ਨਾਮ ਦੇ ਉੱਤੇ ਸਾਡਾ ਕਾਰੋਬਾਰ ਹੈ ਲੜਕਾ ਆਇਆ ਇੱਕ ਦਿਨ ਪਹਿਲਾਂ ਤੇ ਸਾਡੇ ਕੋਲ ਦਿੱਸਲ ਦੇਖਿਆ ਨੇ ਆ ਕੇ ਕਹਿੰਦਾ ਕਿ ਸਾਨੂੰ ਇੱਕ ਮੰਦਰੀ ਚਾਹੀਦੀ ਸਾਮਾਨ ਦਿਖਾਓ ਕੁਝ ਹੋਰ ਕਸਟਮਰ ਸੀ ਉਹਨਾਂ ਨੂੰ ਅਟੈਂਡ ਕਰਕੇ ਫਿਰ ਜਿਸ ਤਰੀਕੇ ਨਾਲ ਉਹਨੇ ਗੱਲ ਕੀਤੀ ਅਨੁਸ਼ਕਤਾ ਸੀਗਾ ਉਹਨੇ ਆਪਣਾ ਨੰਬਰ ਵੀ ਦਿੱਤਾ ਨਾਮ ਵੀ ਦਿੱਤਾ ਉਹ ਸਭ ਕੁਝ ਫੇਕ ਨਿਕਲਿਆ ਤੇ ਜਿਸ ਦਿਨ ਉਹਨੇ ਦੇਖਿਆ ਤੇ ਉਹਨੇ ਇੱਕ ਰਿੰਗ ਵਿੱਚ ਚੋਰੀ ਕਰ ਲਈ ਉਹ ਤੇ ਜਿਸ ਨੇ ਚੋਰੀ ਕਰ ਲਈ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਸਾਰਾ ਕੁਝ ਕਲੀਅਰ ਆ ਚੁੱਕਾ ਹੈ ਚੋਰੀ ਕਰਦਾ ਆ ਔਰ ਉਹਦੀ ਜੇਬ ਵਿੱਚ ਪਾਉਂਦਾ ਹੈ ਵੀ ਉਹ ਆ ਗਿਆ ਨੇ ਯਾਰ ਉਸ ਦੀ ਫੋਟੋ ਵੀ ਸਾਫ ਕਲੀਅਰ ਆਈ ਹੈ ਉਹਦੀ ਫੋਟੋ ਵੀ ਕਲੀਅਰ ਆ ਚੁੱਕੀ ਹੈ ਔਰ ਸਭ ਕੁਝ ਉਹਦੇ ਜੀ ਸੀਸੀਟੀਵੀ ਫੁਟੇਜ ਵੀ ਆ ਚੁੱਕਾ ਹੈ ਉਹ ਔਰ ਇਹਨਾਂ ਦੀ ਸ਼ਿਕਾਇਤ ਉਸੇ ਪੁਲਿਸ ਪ੍ਰਸ਼ਾਸਨ ਨੂੰ ਕਰ ਚੁੱਕੇ ਆ ਅਸੀਂ ਉਮੀਦ ਕਰਦੇ ਆ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਉਹ ਸਾਡਾ ਜਿਹੜਾ ਸਮਾਨ ਚੋਰੀ ਆਇਆ ਉਹ ਸਾਨੂੰ ਵਾਪਸ ਆ ਜਾਏ ਕੀ ਲੈ ਕੇ ਗਿਆ ਹੈਗਾ ਕੋਈ ਸੋਨੇ ਦੀ ਮੁੰਦਰੀ ਹੈ ਇਹਦਾ ਵਜ਼ਨ ਕੋਈ ਕਰੀਬ 10 ਗ੍ਰਾਮ ਹੈ 9 ਗ੍ਰਾਮ 900 ਵਜ਼ਨ ਹੈ ਵਾਈਕਟ ਹੋਲ ਮਾਰਕ ਦੀ ਇੰਤਰੀ ਬਣੀ ਜੈਂਟਸ ਮੰਦਰੀ ਹੈ ਉੱਪਰ ਡਾਲਰ ਦਾ ਸਾਈਨ ਬਣਿਆ ਹੁੰਦਾ ਜਿਹੜਾ ਅੱਜਕੱਲ ਚੱਲਦੇ ਨੇ ਸਰ ਇਹ ਕਿਵੇਂ ਲੈ ਕਿਵੇਂ ਗਿਆ ਉਹ ਸੋਨਾ ਐਸੀ ਦਿਖਾਰੇ ਸੀਗੇ ਮੇਰੇ ਥੋੜਾ ਜਿਹਾ ਇੱਕ ਸਾਈਡ ਦੇ ਉੱਤੇ ਪਿੱਠ ਹੋਈਏ ਤੇ ਪਿੱਛੋਂ ਨੇ ਰਿੰਗ ਹੋਲ ਟ੍ਰੇ ਦੇ ਚੋਂ ਉਠਾ ਲਈ ਥਾਲ ਕੇ ਤੇ ਮੋਕਾ ਵੇਖ ਕੇ ਬਾਅਦ ਸੋਨੇ ਆਪਣੇ ਜੇਬ ਵਿੱਚ ਪਾ ਲਈ ਉਹ ਔਰ ਅਸੀਂ ਜਿਵੇਂ ਸ਼ਾਮ ਨੂੰ ਆਪਣਾ ਸਟਾਕ ਸ਼ੈਕ ਕੀਤਾ ਉਹਨੂੰ ਪਤਾ ਲੱਗਿਆ ਜਾ ਕੇ ਕਿ ਵਿੱਚੋਂ ਇਹ ਰਿੰਗ ਕੱਟੇ ਗਈ। ਫਿਰ ਤੁਸੀਂ ਸੀਸੀਟੀਵੀ ਵੀ ਦੇਖੀ। ਅਸੀਂ ਸੀਸੀਟੀਵੀ ਦੇਖ ਕੇ ਫੁਟੇਜ ਦੇਖਿਆ, ਉੱਥੋਂ ਸਾਰਾ ਕੁਝ ਕਲੀਅਰ ਹੋ ਗਿਆ। ਉਹ ਇਹ ਵਾਲਾ ਰਿਕਾਰਡ ਵੀ ਕੱਢ ਲਿਆ ਹੈ ਸੀਸੀਟੀਵੀ ਦੇ ਪੈਨ ਡਰਾਈਵ ਛਪਾਇਆ ਹੈ ਉਹ। ਫੋਨ ਦੇ ਵਿੱਚ ਸਭ ਕੁਝ ਕਲੀਅਰ ਆ ਰਿਹਾ ਹੈ ਇਹ ਨੇ ਜਿਹੜੀ ਚੋਰੀ ਕੀਤੀ ਉਹ। ਸਿਰ ਇਹ ਲੱਗਦਾ ਨਹੀਂ ਹੈਗਾ ਸੀਗਾ ਸ਼ੱਕ ਤੋਂ ਸ਼ੱਕ ਤੋਂ ਨਹੀਂ ਲੱਗ ਰਿਹਾ ਇੱਕ ਕਲੀਨ ਕਟਿੰਗ ਦੇ ਵਿੱਚ ਹੈਗਾ ਸੀਗਾ ਉਹ। ਔਰ ਦੋ ਜੈਂਟਲਮੈਨ ਟਾਈਪ ਲੁੱਕ ਸੀਗੀ ਹੁੰਦੀ ਪਰ ਆਪਾਂ ਕੁਝ ਨਹੀਂ ਕਹਿ ਸਕਦੇ ਕਿਸੇ ਬੰਦੇ ਦੇ ਅੰਦਰ ਕਿੰ ਕੀ ਵਿਚਾਰ ਹੋ ਸਕਦੇ ਨੇ ਉਹ। ਹੂੰ। ਤਾਂ ਲੋਕਾਂ ਨੂੰ ਵੀ ਕੀ ਪੀ ਕਹੋਗੇ ਦੂਸਰੇ ਦੁਕਾਨਦਾਰਾਂ ਨੂੰ ਕੀ ਕਹੋਗੇ ਲੋਕਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਉਹ ਜਲਦੀ ਪਹਿਲਾਂ ਤਾਂ ਕਿਸਾਨਾਂ ਨੂੰwidehatandi ਦਾ ਕਰਨ ਸੋਨਾ ਬਹੁਤ ਮਹਿੰਗਾ ਹੋ ਚੁੱਕਾ ਹੈ ਉਹ ਜਿਹੜੇ ਆਪਦੇ ਜਾਣ ਪਛਾਣ ਵਾਲੇ ਗਏ ਉਹਨਾਂ ਨਾਲ ਕੀਤਾ ਜਾਵੇ ਅਗਰ ਮਜਬੂਰੀ ਕਰਨਾ ਵੀ ਪੈ ਜਾਂਦਾ ਹੈ ਤੇ ਪੂਰੇ ਚੁਕੰਨੇ ਪੂਰੇ ਅਲਰਟ ਹੋ ਕੇ ਇਸ ਕੰਮ ਨੂੰ ਕੀਤਾ ਜਾਵੇ ਤਾਂ ਕਿ ਦੁਬਾਰਾ ਕੋਈ ਬੰਦਾ ਇਸ ਤਰ੍ਹਾਂ ਤੁਹਾਡੇ ਨਾਲ ਕੋਈ ਠੱਗੀ ਨਾ ਮਾਰ ਸਕੇ ਜਿਵੇਂ ਮੇਰੇ ਨਾਲ ਹੋਈ ਰਿਹਾ